ਰਿਲੀਜ਼ ਹੋ ਚੁੱਕਿਆ ਹੈ। ਟ੍ਰੇਲਰ ਤੋਂ ਬਾਅਦ ਕਾਫੀ ਵਿਵਾਦ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ ਤੇ ਹਰਸਿਮਰਤ ਕੌਰ ਬਾਦਲ, ਜੋ ਕਿ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਦਾ ਬਿਆਨ ਵੀ ਇਸ ਮੂਵੀ ਦੇ ਉੱਤੇ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਹੈ।
ਮਸ਼ੂ, ਗੱਲ ਇਹ ਹੈ ਕਿ ਜਦੋਂ ਕੋਈ ਰਿਲੀਜ਼ ਬਣਦੀ ਹੈ ਨਾ, ਆਪਾਂ ਫਿਲਮ ਰਿਲੀਜ਼ ਹੁੰਦੀ ਹੈ ਜਾਂ ਕੋਈ ਸੈਂਸਰ ਬੋਰਡ ਕੋਲ ਜਾਂਦਾ ਹੈ, ਤਾਂ ਉਹ ਕਿਤੇ ਹਰੇਕ ਇੱਕ ਚੀਜ਼ ਦਾ ਵਿਸ਼ਲੇਸ਼ਣ ਕਰਦੇ ਨੇ, ਪਰਖਦੇ ਨੇ ਕਿ ਕੋਈ ਐਸਾ ਸ਼ਬਦ ਨਾ ਬੋਲਿਆ ਜਾਵੇ ਜਾਂ ਐਸਾ ਕੋਈ ਸ਼ੋਟ ਨਾ ਲਿਆ ਜਾਵੇ ਜਿਹਦੇ ਨਾਲ ਜਿਹੜੀ ਪਬਲਿਕ ਹੈ ਉਹਦੀ ਭਾਵਨਾ ਨੂੰ ਠੇਸ ਪਹੁੰਚੇ।
ਜੀ। ਹੂੰ। ਜੀ। ਹੂੰ। ਜੀ।
ਪਰ ਹਾਂ, ਕਿਤੇ ਨਾ ਕਿਤੇ ਜਿਹੜਾ ਇੱਕ ਭਿੰਡਰਾਂ ਵਾਲਾ ਸੰਤਾਂ ਦਾ ਜਿਹੜਾ ਆਪਾਂ ਕਹਿ ਦਈਏ, ਉਹਨਾਂ ਨੂੰ ਅੱਤਵਾਦੀ ਦੇ ਨਾਂ ਤੇ ਸਰੇਆਮ ਮਤਲਬ ਕਿਹਾ ਜਾਂਦਾ ਹੈ ਕਿ ਉਹ ਅੱਤਵਾਦੀ ਨੇ, ਤੇ ਜਿਹੜੀ ਸੰਗਤ ਹੈ ਉਹ ਅੱਜ ਵੀ ਉਹਨਾਂ ਨੂੰ ਇੱਕ ਮਤਲਬ ਇੱਕ ਸੰਤ ਦੇ ਰੂਪੇ ਮੰਨਦੇ ਨੇ।
ਹੂੰ। ਕਿਹਾ ਜਾ ਰਿਹਾ। ਹੂੰ। ਜੀ। ਹੂੰ। ਜੀ।
ਠੀਕ ਹੈ, ਸਰਕਾਰਾਂ ਨਾਲ ਕਈਆਂ ਦੀ ਬਣਦੀ ਹੈ, ਕਈਆਂ ਦੀ ਨਹੀਂ ਬਣਦੀ, ਤਾਂ ਸਿੱਖ ਕੌਮ ਲਈ ਤਾਂ ਉਹ ਅੱਜ ਵੀ ਇੱਕ ਯੋਧਾ ਨੇ, ਅੱਜ ਵੀ ਇੱਕ ਸਿੱਖੀ ਦੇ ਇੱਕ ਪ੍ਰਚਾਰਕ ਨਾਂ ਤੇ ਦੇਖਿਆ ਜਾਂਦਾ ਹੈ।
ਹੂੰ। ਹੂੰ। ਜੀ। ਹੂੰ।
ਉਹਨਾਂ ਦੀ ਬਰਸੀ ਵੀ ਮਨਾਈ ਜਾਂਦੀ ਹੈ ਛੇ ਜੂਨ ਨੂੰ। ਤਾਂ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਕੁਝ ਹਿੰਦੂ ਸੰਗਠਨ ਹੋ ਗਏ ਜਾਂ ਬਾਕੀ ਸਟੇਟਾਂ ਦੇ ਕੁਝ, ਸਾਰੇ ਨਹੀਂ ਕੁਝ, ਉਹ ਜ਼ਿਆਦਾਤਰ ਭਿੰਡਰਾਂ ਵਾਲੇ ਸੰਤਾਂ ਨੂੰ ਅੱਤਵਾਦੀ ਦਾ ਟੈਗ ਦਿੰਦੇ ਨੇ।
ਹੂੰ। ਜੀ। ਹੂੰ। ਹੂੰ।
ਤਾਂ ਜਦੋਂ ਫਿਲਮ ਰਿਲੀਜ਼ ਹੋਈ ਹੈ, ਤੁਸੀਂ ਦੇਖਿਆ ਕਿ ਟ੍ਰੇਲਰ ਜਿਹੜਾ ਆਇਆ ਉਹਦੇ ਵਿੱਚ ਵੀ ਇੱਕ ਟ੍ਰੇਲਰ ਦੇ ਵਿੱਚ ਇੱਕ ਸ਼ਬਦ ਬੋਲਿਆ ਗਿਆ, ਉਹ ਕਹਿੰਦੇ ਤੁਸੀਂ ਕੀ ਮੰਗਦੇ ਹੋ?
ਜੀ। ਹੂੰ।
ਉਹ ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ।
ਖਾਲਿਸਤਾਨ ਚਾਹੀਦਾ। ਹੂੰ।
ਜੇ ਅਗਰ ਆਪਾਂ ਭਿੰਡਰਾਂ ਵਾਲੇ ਸੰਤਾਂ ਦਾ ਹਿਸਟਰੀ ਦੇਖੀ ਜਾਵੇ ਜਾਂ ਉਹਨਾਂ ਦੀ ਫੋਲੋ ਸਫਰ ਤੇ ਦੇਖਿਆ ਜਾਵੇ, ਤਾਂ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਮੈਨੂੰ ਖਾਲਿਸਤਾਨ ਚਾਹੀਦਾ।
ਹੂੰ। ਜੀ।
ਹਾਂ, ਉਹਨਾਂ ਨੇ ਇਹ ਜ਼ਰੂਰ ਕਿਹਾ, ਬਿਆਨਬਾਜ਼ੀ ਸਟੇਜਾਂ ਤੇ ਬੋਲੇ ਨੇ, ਪੁਰਾਣੀਆਂ ਵੀਡੀਓ 'ਚ ਜਿਹੜੇ YouTube ਤੇ ਚੱਲ ਰਹੀਆਂ ਨੇ, ਉਹ ਕਹਿੰਦੇ ਕਿ ਸਾਨੂੰ ਸਰਕਾਰ ਦਿੰਦੀ ਹੈ ਤਾਂ ਅਸੀਂ ਜ਼ਰੂਰ ਖਾਲਿਸਤਾਨ ਲਵਾਂਗੇ।
ਹੂੰ। ਹੂੰ। ਹੂੰ।
ਜੇ ਖਾਲਿਸਤਾਨ ਮੰਗਣਾ ਗੁਨਾਹ ਹੈ, ਤਾਂ ਤੁਸੀਂ ਜਿਹੜਾ ਕਿ ਹਿੰਦੂਤਵ ਦਾ ਮੰਨਦੇ ਹੋ ਕਿ ਹਿੰਦੂ ਰਾਸ਼ਟਰ ਹੋਣਾ ਚਾਹੀਦਾ, ਤਾਂ ਉਹ ਵੀ ਇੱਕ ਤਰ੍ਹਾਂ ਦਾ ਗੁਨਾਹ ਹੀ ਹੈ।
ਹੂੰ। ਜੀ। ਗੁਨਾਹ ਹੈ, ਬਿਲਕੁਲ ਬਿਲਕੁਲ। ਤੇ ਇੱਥੇ ਦੇਖੋ ਸਵਾਲ ਚੁੱਕੇ ਜਾ ਰਹੇ ਨੇ ਬਹੁਤ ਸਾਰੇ ਇਸ ਮੂਵੀ ਨੂੰ ਲੈ ਕੇ। ਦੂਜੇ ਪਾਸੇ ਕੰਗਨਾ ਰਣੌਤ, ਜੋ ਕਿ ਅਕਸਰ ਹੀ ਵਿਵਾਦਾਂ ਦੇ ਵਿੱਚ ਵੀ ਰਹਿੰਦੀ ਹੈ, ਇੱਕ ਪਾਸੇ ਐਮਰਜੈਂਸੀ ਮੂਵੀ ਦਾ ਹੁਣ ਆ ਜਾਣਾ ਤੇ ਦੂਜੇ ਪਾਸੇ ਆਪਾਂ ਨੂੰ ਪਤਾ ਹੀ ਹੈ ਕਿ ਆ ਕੁਝ ਕੁ ਮਹੀਨੇ ਕੁ ਸਾਲ ਪਹਿਲਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਕੰਗਨਾ ਰਣੌਤ ਕਾਫੀ ਵਿਵਾਦਾਂ ਦੇ ਵਿੱਚ ਆਈ ਸੀ, ਜਦੋਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਹ ਥੱਪੜ ਕਾਂਡ ਹੋਇਆ ਸੀ।
ਮਾਸ਼ੂ, ਗੱਲ ਹੈ ਕਿ ਕੰਗਨਾ ਰਣੌਤ ਜਦੋਂ ਉਦੋਂ ਆਹ ਦੋ ਤਿੰਨ ਸਾਲਾਂ ਦਾ ਆਪਾਂ ਉਹਨਾਂ ਦਾ ਦੇਖ ਲੈਂਦੇ ਹਾਂ, ਉਹ ਕਿਤੇ ਨਾ ਕਿਤੇ ਬਾਬਤ ਬਿਆਨ ਦਿੰਦੇ ਹੀ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਉਹ ਜਿੰਨੀਆਂ ਫਿਲਮਾਂ ਕਰ ਚੁੱਕੇ ਨੇ, ਮੈਨੂੰ ਨਹੀਂ ਲੱਗਦਾ ਕਿ ਦੋ ਚਾਰ ਫਿਲਮਾਂ ਉਹਨਾਂ ਦੀਆਂ ਸੁੱਟ ਹੋਈਆਂ ਹੋਣਗੀਆਂ, ਫਲੋਪ ਹੀ ਰਹੀਆਂ ਨੇ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਤਾਂ ਝਾਂਸੀ ਦੀ ਰਾਣੀ ਵੀ ਕਰੀ, ਇੱਕ ਦੋ ਫਿਲਮਾਂ ਹੋਰ ਕਰੀਆਂ ਉਹਨਾਂ ਨੇ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਉਨੀਆਂ ਨਹੀਂ ਚੰਗੀਆਂ ਲੱਗੀਆਂ ਜਿੰਨੀਆਂ ਲੱਗਣੀਆਂ ਚਾਹੀਦੀਆਂ ਸੀ।
ਹੂੰ।
ਐਕਟਿੰਗ ਦੇ ਮਾਮਲੇ 'ਚ ਦੇਖਿਆ ਜਾਵੇ ਤਾਂ ਕੰਗਨਾ ਰਣੌਤ ਨੂੰ ਐਕਟਿੰਗ ਵੀ ਨਹੀਂ ਉਨੀ ਪਰਫੈਕਟ ਆਉਂਦੀ।
ਹੂੰ।
ਕੁਝ ਲੋਕਾਂ ਦਾ ਮੰਨਣਾ ਕਿ ਜਿੰਨਾ ਅਗਰ ਆਪਾਂ ਇੰਨੇ ਸੀਨੀਅਰ ਮਤਲਬ ਐਕਟਰਸ ਨੇ, ਜਿਹੜੇ ਹਿਸਾਬ ਨਾਲ ਐਕਟਿੰਗ ਕਰਨੀ ਚਾਹੀਦੀ ਆ, ਉਹਨਾਂ ਨਹੀਂ ਉਹ ਕੁਝ ਓਵਰ ਕਰ ਜਾਂਦੇ ਨੇ।
ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਇੱਕ ਕੋਈ ਕੈਰੈਕਟਰ ਹੈ ਜਿਸ ਦੇ ਵਿੱਚ ਖਿਲ ਕੇ ਆਉਣਾ।
ਐਕਸਪੀਰੀਅੰਸ ਖੇਲ ਕੇ ਆਵੇ ਕਿ ਜਿਹੜਾ ਕਿ ਪੂਰਾ ਕਰੈਕਟਰ ਨੂੰ ਢਾਲਿਆ ਜਾਵੇ।
ਹੂੰ ਜੀ।
ਜਿਹੜੇ ਕਰੈਕਟਰ 'ਚ ਤੁਸੀਂ ਆਪਾਂ ਕੋਈ ਰੋਲ ਮਿਲਦਾ ਨਾ, ਆਪਾਂ ਨੂੰ ਕਰੈਕਟਰ ਦੇ ਬਾਰੇ ਟੋਟਲੀ ਨੌਲੇਜ ਹੋਣੀ ਚਾਹੀਦੀ ਹੈ।
ਹੂੰ ਜੀ।
ਸਾਨੂੰ ਲੁੱਕ ਦਾ, ਤੁਹਾਡਾ ਬੋਲਬਾਣੀ, ਤੁਹਾਡਾ ਚੱਲਣ ਦਾ ਸਟਾਈਲ, ਮਤਲਬ ਕਿ ਇੱਕ ਚੀਜ਼ ਨੋਟ ਹੁੰਦੀ ਹੈ।
ਹੂੰ ਹੂੰ
ਹੁਣ ਜਿਵੇਂ ਆਪਾਂ ਇੰਦਰਾ ਗਾਂਧੀ ਜੀ ਦੀ ਗੱਲ ਕਰਦੇ ਹਾਂ, ਤਾਂ ਇੰਦਰਾ ਗਾਂਧੀ ਦੀ ਫਿਲਮ ਤਾਂ ਉਹਨਾਂ ਨੇ ਬਣਾਈ ਹੈ, ਪ੍ਰੋਡਿਊਸਰ ਵੀ ਉਹੀ ਨੇ।
ਜੀ।
ਉਹਨਾਂ ਨੇ ਜਦੋਂ ਫਿਲਮ ਬਣਾਈ ਤਾਂ ਉਹਨਾਂ ਨੇ ਜਿੰਨੀ ਵੀ ਮਤਲਬ ਪਰਿਵਾਰ ਨਾਲ ਵੀ ਉਹਨਾਂ ਨੇ ਕਿ ਇੱਕ ਇੰਟਰਵਿਊ 'ਚ ਕਿਹਾ ਕਿ ਮੈਂ ਸੋਨੀਆ ਗਾਂਧੀ ਨੂੰ ਮਿਲੀ ਹਾਂ, ਰਾਹੁਲ ਗਾਂਧੀ ਨੂੰ ਮਿਲੀ ਹਾਂ, ਤੇ ਐਸੇ ਸੀਨੀਅਰ ਨੇਤਾ ਕਾਂਗਰਸ ਦੇ ਨੇ ਜਿਹਨੇ ਜੀ ਮਤਲਬ ਆਪਣੇ ਇੰਦਰਾ ਗਾਂਧੀ ਦੇ ਨਾਲ ਉੱਠਣਾ ਬੈਠਣਾ ਸੀਗਾ ਤੇ ਉਹਨਾਂ ਦੀ ਜ਼ਿੰਦਗੀ ਨਾਲ ਕਲੋਜ਼ ਸੀਗੀ।
ਹੂੰ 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 ਜੀ। ਹੂੰ
ਉਹਨਾਂ ਨੂੰ ਦੇਖ ਕੇ ਹੀ ਉਹਨਾਂ ਨੇ, ਕੰਗਨਾ ਰਣੌਤ ਨੇ ਪੈਸਾ ਲਾ ਕੇ ਕੁਝ ਕਰਜ਼ਾ ਵੀ ਚੱਕਿਆ, ਉਹਨਾਂ ਨੇ ਫਿਲਮ ਬਣਾਈ ਹੈ।
ਹੂੰ
ਪਰ ਜਦੋਂ ਤੋਂ ਤੁਸੀਂ ਦੇਖਿਆ ਕਿ ਫਿਲਮ ਰਿਲੀਜ਼ ਤੋਂ ਜਦੋਂ ਬਣ ਗਈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਪਹਿਲਾਂ ਉਹਨਾਂ ਨਾਲ ਸ਼ਿਵ ਸੈਨਾ ਜਿਹੜੇ ਬਾਲ ਠਾਕਰੇ ਨੇ, ਉਹਨਾਂ ਦੇ ਨਾਲ ਬੰਬੇ 'ਚ ਵੀ ਪੰਗਾ ਪੈਂਦਾ ਰਿਹਾ।
ਹੂੰ ਜੀ।
ਫਿਰ ਕਿਸਾਨਾਂ ਦੇ ਨਾਲ ਵੀ ਵੀ ਆਪਾਂ ਨੂੰ ਉਹਨਾਂ ਨੇ ਕਿਸੇ ਨੂੰ ਪਤਾ ਇੱਕ ਵਿਵਾਦਿਤ ਬਿਆਨ ਦਿੱਤਾ ਕਿ ਸਾਡੀਆਂ ਜਿਹੜੀਆਂ ਬਜ਼ੁਰਗ ਮਾਵਾਂ ਨੇ ਉਹ ਸੌ ਸੌ ਰੁਪਈਆ ਲੈ ਕੇ ਧਰਨਿਆਂ 'ਤੇ ਬੈਠਦੀਆਂ ਨੇ।
ਹੂੰ
ਇਸ ਤੋਂ ਇਲਾਵਾ ਅਗਰ ਆਪਾਂ ਪਿੱਛੇ ਹੋਰ ਉਹਨਾਂ ਦੀ ਵੀ ਬੈਕ 'ਤੇ ਜਾਂਦੇ ਹਾਂ ਹਿਸਟਰੀ 'ਤੇ, ਤਾਂ ਜਿਹੜੇ ਕਿ ਆਪਣੀਆਂ ਭੈਣਾਂ ਸੀਗੀਆਂ, ਮੁਸਲਿਮ ਭੈਣਾਂ, ਤਿੰਨ ਤਲਾਕ ਦੇ ਉਹਨਾਂ ਨੇ ਜੰਤਰ ਮੰਤਰ 'ਤੇ ਧਰਨਾ ਦਿੱਤਾ ਸੀਗਾ, ਤਾਂ ਉੱਥੇ ਵੀ ਉਹਨਾਂ ਨੇ ਇਹੀ ਗੱਲ ਸਾਡੀਆਂ ਭੈਣਾਂ ਬਾਰੇ, ਹਿੰਦੂ ਭੈਣਾਂ ਜਿਹੜੇ ਮੁਸਲਿਮ ਭੈਣਾਂ ਨੇ, ਉਹਨਾਂ ਬਾਰੇ ਵੀ ਬਹੁਤ ਗਲਤ ਟਿੱਪਣੀ ਦਿੱਤੀ ਸੀਗੀ।
ਹੂੰ ਜੀ। ਜੀ। ਹੂੰ
ਤੇ ਕਿਤੇ ਨਾ ਕਿਤੇ ਕੰਗਨਾ ਰਣੌਤ ਨੇ ਜਿਹੜੇ ਉਹ ਵਿਵਾਦਾਂ 'ਤੇ ਆਉਣਾ ਹੀ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਆ ਕਿ ਵਿਵਾਦਾਂ ਤੇ ਆਉਣ ਨਾਲ ਕਾਰਨ ਸੀ। ਜਦੋਂ ਦੇਖੋ ਕਾਰ ਇੱਕ ਤਾਂ ਸੀਗਾ ਕਿ ਅਗਰ ਉਹ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਾਲ ਪਹਿਲੀ ਅਟੈਚਮੈਂਟ ਸੀ, ਉਹਨਾਂ ਨੂੰ ਇੱਕ ਰਾਸ਼ਟਰਪਤੀ ਵੱਲੋਂ ਅਵਾਰਡ ਵੀ ਦਿੱਤਾ ਗਿਆ ਅੱਛੀ ਐਕਟਰ ਦਾ, ਜਦ ਕਿ ਫਿਲਮ ਉਹਨਾਂ ਦੀ ਕੋਈ ਹਿੱਟ ਨਹੀਂ ਹੋਈ, ਕੋਈ ਉਹਨਾਂ ਦਾ ਮਤਲਬ ਇੰਡਸਟਰੀ ਵਿੱਚ ਇੱਛਾ ਕੀ ਬੈਕਗ੍ਰਾਉਂਡ ਨਹੀਂ ਕਿ ਜਿਹਨੂੰ ਕਹਿੰਦੇ ਸੁਪਰ ਹਿੱਟ ਫਿਲਮਾਂ ਦੇ ਦਿੱਤੀਆਂ ਹੁਣ ਉਹਨਾਂ ਨੇ ਲਗਾਤਾਰ ਜਾਂ ਸਾਲ ਤੋਂ।
ਹੂੰ ਜੀ। ਹੂੰ ਬਿਲਕੁਲ। ਹੂੰ ਹੂੰ ਜੀ। ਹੂੰ
ਪਰ ਫਿਰ ਵੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਲਾਡਲੀ ਹੋਣ ਕਾਰਨ, ਜਿਹਨੂੰ ਕਹਿੰਦੇ ਸੀਤੇ ਹੋਣ ਕਾਰਨ, ਉਹਨਾਂ ਨੂੰ ਰਾਸ਼ਟਰਪਤੀ ਵੱਲੋਂ ਅਵਾਰਡ ਦਿੱਤਾ ਗਿਆ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਫਿਰ ਕੰਗਨਾ ਰਣੌਤ ਨੇ ਇਸ ਤੋਂ ਪਹਿਲਾਂ ਹੋਰ ਚੀਜ਼ਾਂ ਬਾਬਤ ਬਿਆਨ ਦਿੱਤਾ।
ਹੂੰ
ਉਸ ਤੋਂ ਬਾਅਦ ਜਦੋਂ ਉਹ ਆਪਣੇ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਦਾ ਸ਼ਿਲਾਨਿਆਸ ਮੋਦੀ ਸਾਹਿਬ ਵੱਲੋਂ ਕੀਤਾ ਗਿਆ, ਪੀਐਮ ਮਿਨਿਸਟਰ ਵੱਲੋਂ, ਤਾਂ ਉੱਥੇ ਵੀ ਉਹਨਾਂ ਨੇ ਇੱਕ ਦੋ ਨਾਅਰੇ ਐਸੇ ਲਾਏ, ਇੱਕ ਦੋ ਚੀਜ਼ਾਂ ਨੂੰ ਸਾਹਮਣੇ ਸਾਧੂ ਸੰਤਾਂ ਨੂੰ ਵੀ ਗਲਤ ਬੋਲਿਆ ਕਿ ਅਗਰ ਕੋਈ ਸਾਨੂੰ ਬੁਲਾਉਂਦਾ ਤਾਂ ਤੁਸੀਂ ਉੱਥੇ ਕਿਉਂ ਨਹੀਂ ਗਏ।
ਹੂੰ ਜੀ। ਹੂੰ
ਕਾਂਗਰਸ ਦੇ ਵੱਲੇ ਵੀ ਕਿਹਾ ਗਿਆ। ਫਿਰ ਇੱਕ ਤੁਸੀਂ ਇਸ ਤੋਂ ਇਲਾਵਾ ਬਿਆਨ ਦਿੱਤਾ ਗਿਆ ਕਿ ਸਾਨੂੰ ਜਿਹੜੀ ਆਜ਼ਾਦੀ ਹੈ ਉਹ ਚੌਦਾਂ 'ਚ ਹੀ ਮਿਲੀ ਹੈ।
ਹੂੰ ਬਿਲਕੁਲ।
ਤਾਂ ਉਸ ਤੋਂ ਐਸੇ ਵਿਵਾਦ ਨੇ ਜਿਹੜੇ ਕੰਗਨਾ ਰਣੌਤ ਨਾਲ ਜੁੜੇ ਰਹਿੰਦੇ ਨੇ।
ਹੂੰ
ਤਾਂ ਹੁਣ ਜਿਹੜੀ ਤੁਸੀਂ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਜਿਹੜੀ ਇੱਕ ਨਵੀਂ ਫਿਲਮ ਆ ਰਹੀ ਹੈ ਐਮਰਜੈਂਸੀ, ਉਹ ਦੇਖੋ ਐਮਰਜੈਂਸੀ ਜਦੋਂ ਬਣਾਉਣੀ ਸੀਗੀ ਤਾਂ ਉਹ ਇੰਦਰਾ ਗਾਂਧੀ ਜਾਂ ਕਾਂਗਰਸ ਦੇ ਬੜੇ ਕਲੋਜ਼ ਸੀ, ਪਰ ਜਦੋਂ ਉਹ ਭਾਰਤੀ ਜਨਤਾ ਪਾਰਟੀ ਤੋਂ ਮੰਡੀ ਤੋਂ ਐਮਪੀ ਦੀ ਇਲੈਕਸ਼ਨ ਲੜਦੇ ਨੇ ਤੇ ਜਿੱਤ ਜਾਂਦੇ ਨੇ, ਉਦੋਂ ਟੋਟਲੀ ਸੁਰ ਉਹਨਾਂ ਦੇ ਐਂਟੀ ਹੋ ਜਾਂਦੇ ਨੇ।
ਹੂੰ ਹੂੰ
ਫਿਰ ਉਹਨਾਂ ਨੇ ਬਿਆਨ ਇਹ ਵੀ ਦਿੱਤਾ ਕਿ ਜਦੋਂ ਐਮਰਜੈਂਸੀ ਇੰਦਰਾ ਗਾਂਧੀ ਨੇ ਜਲਾਈ ਬਹੁਤ ਬੜੀ ਗਲਤੀ ਸੀ, ਕਿ ਜੇਕਰ ਤੁਹਾਨੂੰ ਉਹ ਗਲਤੀ ਲੱਗਦੀ ਹੈ ਕਿ ਉਹ ਇੰਦਰਾ ਗਾਂਧੀ ਨੇ ਅਗਰ ਤੁਹਾਡੇ ਨਜ਼ਰ 'ਚ ਗਲਤੀ ਸੀ ਤਾਂ ਤੁਸੀਂ ਉਹ ਫਿਲਮ ਬਣਾਈ ਕਿਉਂ, ਉਹ ਰੋਲ ਕੀਤਾ ਹੀ ਕਿਉਂ?
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਦੇਖੋ, ਰਾਹੁਲ ਗਾਂਧੀ ਦੇ ਨਾਲ ਵੀ ਆਪਾਂ ਉਹਨਾਂ ਦੇ ਵਿਵਾਦਿਤ ਬਿਆਨਾਂ ਦੀ ਜੇਕਰ ਗੱਲ ਕਰੀਏ, ਉਹਨਾਂ ਨੇ ਕਾਫੀ ਵਾਰ ਰਾਹੁਲ ਗਾਂਧੀ ਦੇ ਉੱਤੇ ਵੀ ਵਿਵਾਦਿਤ ਟਿੱਪਣੀਆਂ ਕੀਤੀਆਂ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਇੱਥੇ ਪਤਾ ਵੀ ਹੋਵੇਗਾ ਕਿ ਜਦੋਂ ਬੀਜੇਪੀ ਉਹਨਾਂ ਦੇ ਵੱਲੋਂ ਜੁਆਇਨ ਕੀਤੀ ਗਈ ਸੀ, ਉਸ ਸਮੇਂ ਬਹੁਤ ਸਵਾਲ ਵੀ ਇਹ ਉੱਠ ਰਹੇ ਸੀ ਕਿ ਜਦੋਂ ਐਮਰਜੈਂਸੀ ਆਵੇਗੀ ਤਾਂ ਉਸ ਸਮੇਂ ਦੇਖਾਂਗੇ ਤੁਹਾਡਾ ਕੀ ਰੁਤਬਾ ਹੋਵੇਗਾ। ਆਮ ਲੋਕਾਂ ਦੇ ਵਰਡਿੰਗ ਸੀ। ਤਾਂ ਇੱਥੇ ਕੀ ਲੱਗਦਾ ਹੈ ਕਿ ਕੰਗਨਾ ਰਣੌਤ ਨੇ ਵੀ ਕਿਤੇ ਨਾ ਕਿਤੇ ਫਲਿੱਪ ਮਾਰਿਆ ਹੈ?
ਬਿਲਕੁਲ ਮਾਰਿਆ। ਦੇਖੋ ਗੱਲ ਇਹ ਹੈ ਕਿ ਅਗਰ ਤੁਸੀਂ ਫਿਲਮ ਬਣਾਈ ਹੈ, ਪਹਿਲੀ ਗੱਲ ਤਾਂ ਹੈ ਕਿ ਕੰਟਰੋਵਰਸੀ 'ਚ ਤਾਂ ਕਦੇ ਨਾ ਜਾਓ।
ਹੂੰ ਜੀ।
ਤੁਹਾਨੂੰ ਅਗਰ ਲੱਗਦਾ ਹੈ ਕਿ ਜੋ ਇੱਕ ਜਿਸ ਬੰਦੇ ਨਾਲ ਜਾਓਗੇ, ਅਗਰ ਤੁਸੀਂ ਸਪੋਜ਼ ਕਰੋ ਕਿਸੇ ਤੇ ਵੀ ਫਿਲਮ ਬਣਾਉਣਾ ਚਾਹੁੰਦੇ ਹੋ ਕਰੈਕਟਰ ਤੇ, ਉਹ ਬੰਦਾ ਕਦੇ ਓਨੀ ਗੱਲ ਛੁਪਾਏਗਾ ਜਿੰਨੀ ਗੱਲ ਉਹਨੇ ਲੋਕਾਂ ਨੂੰ ਦੱਸੀ ਨਹੀਂ ਹੈਗੀ।
ਹੂੰ ਹੂੰ ਜੀ। ਹੂੰ ਜੀ।
ਜੋ ਲੋਕਾਂ ਦੇ ਸਾਹਮਣੇ ਹੋਏਗਾ ਉਹ ਪ੍ਰੈਜ਼ੈਂਟ ਹੋਏਗਾ।
ਹੂੰ ਬਿਲਕੁਲ।
ਕੋਈ ਵੀ ਚੀਜ਼ ਹੈ, ਨਾਲ ਦੇ ਦੋਸਤਾਂ ਨੂੰ ਪਤਾ ਹੋਏਗਾ, ਫੈਮਿਲੀ ਨੂੰ ਪਤਾ ਹੋਏਗਾ, ਪਰ ਕੁਛ ਕੁਛ ਕਿਉਂਕਿ ਇੱਕ ਇਨਸਾਨ ਦੇ ਦੋ ਰੂਪ ਹੁੰਦੇ ਨੇ।
ਹੂੰ
ਅਗਰ ਉਹਨਾਂ ਨੇ ਇੰਦਰਾ ਗਾਂਧੀ ਤੇ ਫਿਲਮ ਬਣਾਈ ਹੈ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਅਗਰ ਤੁਸੀਂ ਬਣਾਈ ਹੈ ਤਾਂ ਇਮਾਨਦਾਰੀ ਨਾਲ ਬਣਾਈ ਹੈ, ਮਿਹਨਤ ਨਾਲ ਬਣਾਈ ਹੈ।
ਹੂੰ
ਤੁਹਾਨੂੰ ਉਹਦੇ ਵਿੱਚ ਅਗਰ ਕੋਈ ਐਸੀ ਵਰਡਿੰਗ ਆਉਂਦੀ ਹੈ, ਜਿਵੇਂ ਆਪਣੇ ਸਿੱਖ ਪੰਥ ਜਿਹੜਾ ਹੁਣ ਕਹਿ ਦਈਏ ਪੰਥਕ ਪਾਰਟੀਆਂ ਇਹਦਾ ਜਾਂ ਸਿੱਖ ਨੌਜਵਾਨ ਆਪਣੇ ਪੰਜਾਬ ਦੇ ਵਿੱਚ ਬਾਈਕਾਟ ਕਰ ਰਹੇ ਨੇ, ਉਹਦੇ ਵਿੱਚ ਉਹਨਾਂ ਨੂੰ ਇਹ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀਗੀ ਕਿ ਵਾਕਈ ਜੋ ਮੈਂ ਕਰੈਕਟਰ ਲੈ ਰਹੀ ਹਾਂ ਜਾਂ ਮੈਂ ਇੱਕ ਹਿਸਟਰੀ ਪ੍ਰੈਜ਼ੈਂਟ ਕਰ ਰਹੀ ਹਾਂ ਕਿ ਵਾਕਈ ਉਹ ਰਿਐਲਿਟੀ 'ਚ ਹੈ ਕਿ ਜਾਂ ਉਸ ਨੂੰ ਇੱਕ ਹਾਈਲਾਈਟ ਕੀਤਾ ਜਾ ਰਿਹਾ ਕਿ ਮੈਂ ਮਸਾਲਾ ਦੇ ਰਹੀ ਹਾਂ ਕਿ ਜ਼ਿਆਦਾ ਕਿਤੇ ਨਾ ਕਿਤੇ ਮੈਂ ਫਿਲਮ ਨੂੰ ਇਹ ਚੀਜ਼ ਦਿਖਾਵਾਂ।
ਹੂੰ ਜੀ। ਹੂੰ ਜੀ। ਹੂੰ
ਪਰ ਪੰਜਾਬ ਨੂੰ ਉਹਦੇ ਵਿੱਚ ਇੱਕ ਤਰ੍ਹਾਂ ਦਾ ਖਾਲਿਸਤਾਨੀ ਕਹਿਣਾ, ਸੰਤ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨ ਦਾ ਇੱਕ ਟੈਗ ਦੇਣਾ, ਉਹ ਫਿਲਮ 'ਚ ਵੀ ਦਿਖਾਇਆ ਗਿਆ ਤੇ ਸਾਡੇ ਪੰਜਾਬ 'ਚ ਹੁਣ ਵੀ ਉਹ ਹੁਣ ਵੀ ਹੋ ਰਿਹਾ।
ਹੂੰ ਹੁੰਦਾ ਵੀ ਹੈ ਵਾਕਈ।
ਮੈਂ ਇਸ ਚੀਜ਼ ਨੂੰ ਕਦੇ ਵੀ ਇਹ ਨਹੀਂ ਕਹਿ ਸਕਦਾ ਕਿ ਨਹੀਂ ਹੋ ਰਿਹਾ। ਸਾਡੇ ਕੁਝ ਹਿੰਦੂ ਸੰਗਠਨ ਨੇ ਜਿਹੜੇ ਸ਼ਿਵ ਸੈਨਾ ਵਾਲੇ ਹੁਣ ਵੀ ਬੈਠੇ ਨੇ, ਉਹ ਵੀ ਕਦੇ ਨਾ ਕਦੇ ਖਾਲਿਸਤਾਨੀ ਕਹਿ ਦੇਣਾ, ਕਿਸਾਨਾਂ ਨੂੰ ਖਾਲਿਸਤਾਨੀ ਕਹਿ ਦੇਣਾ, ਉਹ ਹੁਣ ਵੀ ਵਿਵਾਦ ਮਤਲਬ ਜਿਹੜੇ ਵਿਵਾਦ।
ਹੂੰ ਬਿਲਕੁਲ ਬਿਲਕੁਲ। ਦੇਖੋ, ਖਾਲਿਸਤਾਨੀ ਬਿਆਨ ਤੋਂ ਇੱਕ ਹੋਰ ਚੀਜ਼ ਮੈਨੂੰ ਇੱਥੇ ਯਾਦ ਆਈ ਹੈ, ਕਿਉਂਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਹੁਣ ਹਰਸਿਮਰਤ ਕੌਰ ਬਾਦਲ ਵੀ ਬੋਲੇ ਨੇ ਤੇ ਹਰਸਿਮਰਤ ਕੌਰ ਬਾਦਲ ਦਾ ਵੀ ਇਹੀ ਕਹਿਣਾ ਹੈ ਕਿ ਪੰਜਾਬੀਆਂ ਨੂੰ ਤਾਂ ਹਮੇਸ਼ਾ ਇੱਕ ਟੈਗ ਖਾਲਿਸਤਾਨੀ ਦਾ ਸਮੇਂ ਤੋਂ ਸਮੇਂ ਆਪਾਂ ਜਿੱਦਾਂ ਕਿ ਕਹਿ ਦਈਏ ਦਿੱਤਾ ਹੀ ਜਾਂਦਾ ਆ ਰਿਹਾ। ਤਾਂ ਇੱਥੇ ਇਹ ਖਾਲਿਸਤਾਨੀ ਦਾ ਜੋ ਟੈਗ ਹੈ, ਅੱਜ ਕੱਲ੍ਹ ਇਹ ਵੀ ਬਹੁਤ ਜ਼ਿਆਦਾ, ਜਿੱਦਾਂ ਆਪਾਂ ਨੂੰ ਪਤਾ ਹੀ ਹੈ ਕਿ ਜੋ ਥੱਪੜ ਕਾਂਡ ਵੀ ਹੋਇਆ ਸੀ, ਉਹ ਵੀ ਇਸੀ ਸ਼ਬਦ ਨੂੰ ਲੈ ਕੇ ਕਿਤੇ ਨਾ ਕਿਤੇ ਉੱਥੇ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀ।
ਤਾਂ ਇੱਥੇ ਕੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਬੀਜੇਪੀ ਦੇ ਵੱਲੋਂ ਵੀ ਟਾਰਗੇਟ ਕੀਤਾ ਜਾਂਦਾ ਹੈ?
ਨਹੀਂ, ਦੇਖੋ, ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇੰਨਾ ਇੰਟਰਫੇਅਰ ਨਹੀਂ ਕਰਦੀ ਜਿੰਨਾ ਸਾਡੀਆਂ ਲੋਕਲ ਪਾਰਟੀਆਂ ਇੱਕ ਉਹਨੂੰ ਸ਼ਹਿ ਦਿੰਦੀਆਂ ਨੇ।
ਹੂੰ ਹੂੰ
ਦੇਖੋ, ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਰਲ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਸੱਤਾ ਦਾ ਆਨੰਦ ਮਾਣਿਆ, ਤਾਂ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵੀ ਉਹਨਾਂ ਵਿਕਾਸ ਲਈ ਕਹਿ ਦਈਏ ਜਾਂ ਚਲਾਉਣ ਦੇ ਵਿੱਚ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਵੀ ਓਨਾ ਹੱਥ ਹੈ ਜਿੰਨਾ ਭਾਰਤੀ ਜਨਤਾ ਪਾਰਟੀ ਦਾ।
ਸ਼ਾਇਦ ਇੰਡੀਆ ਨੇ ਜੀ। ਹੂੰ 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 ਜੀ। ਹੂੰ
ਤਾਂ ਕਿਤੇ ਨਾ ਕਿਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਉਹ ਦਿੱਲੀ ਦੇ ਵਿੱਚ ਆਪਣੇ ਅਗਰ ਰਾਸ਼ਟਰਪਤੀ ਦੀ ਗੱਲ ਕਰਦੇ, ਪ੍ਰਧਾਨ ਮੰਤਰੀ ਦੀ ਗੱਲ ਕਰਦੇ, ਉਹਨਾਂ ਨਾਲ ਉਹਨਾਂ ਦੀ ਉੱਠਣੀ ਬੈਠਣੀ ਚੰਗੀ ਸੀ।
ਹੂੰ
ਅਮਿਤ ਸ਼ਾਹ ਨਾਲ ਲਾ ਲਓ, ਨਰਿੰਦਰ ਮੋਦੀ ਜਿਹੜੇ ਆਪਣੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨਾਲ ਉਹਨਾਂ ਦੀ ਕਾਫੀ ਅੱਛੀ ਕਲੋਜ਼ਤਾ ਸੀ।
ਜੀ।
ਉਹਨਾਂ ਦੇ ਜਦੋਂ ਆਪਣੇ ਪ੍ਰਕਾਸ਼ ਸਿੰਘ ਬਾਦਲ ਜਦੋਂ ਇਸ ਦੁਨੀਆ 'ਚ ਨਹੀਂ ਰਹੇ ਤਾਂ ਉਹਨਾਂ ਦਾ ਜਦੋਂ ਸੰਸਕਾਰ ਹੋਇਆ ਜਾਂ ਉਹਨਾਂ ਦਾ ਉੱਥੇ ਸੰਸਕਾਰ ਕੀਤਾ ਸੀਗਾ ਜਾਂ ਭੋਗ ਪਾਏ ਗਏ ਨੇ ਉਹਨਾਂ ਦੇ, ਤਾਂ ਉੱਥੇ ਪ੍ਰਧਾਨ ਮੰਤਰੀ ਵੀ ਆਏ ਤੇ ਅਮਿਤ ਸ਼ਾਹ ਵੀ ਪਹੁੰਚੇ ਸੀਗੇ।
ਹੂੰ ਹੂੰ
ਪਰ ਕਿਤੇ ਨਾ ਕਿਤੇ ਹੁਣ ਜਿਹੜੇ ਉਹ ਵਿਵਾਦ ਹੁਣ ਕੇ ਦੇ ਰਹੇ ਨੇ, ਜਦੋਂ ਤੁਹਾਡੀ ਸਰਕਾਰ ਸੀ ਜਦ ਤਾਂ ਤੁਹਾਨੂੰ ਉਹੀ ਲੋਕ ਚੰਗੇ ਲੱਗਦੇ ਸੀ, ਜਦੋਂ ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਤੁਹਾਨੂੰ ਤੋਂ ਕਿਨਾਰਾ ਕਰ ਲਿਆ ਕਿਸੇ ਗੱਲਾਂ ਤੋਂ, ਤਾਂ ਤੁਹਾਨੂੰ ਹੁਣ ਉਹ ਐ ਲੱਗਣ ਲੱਗ ਗਿਆ ਕਿ ਭਾਰਤੀ ਜਨਤਾ ਪਾਰਟੀ ਸਾਡੇ ਤੇ ਸਾਡੀ ਪਾਰਟੀ ਜਿਹੜੀ ਖੇਤਰ ਪਾਰਟੀ ਕਹਿ ਦਿੰਦੇ ਨੇ, ਉਹ ਪੰਥਕ ਪਾਰਟੀ ਵੀ ਕਹਿ ਦਿੰਦੇ ਨੇ ਆਪਣੇ ਆਪ ਨੂੰ, ਕਿ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਚਾਹ ਰਹੇ ਨੇ।
ਹੂੰ ਜੀ। ਹੂੰ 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 ਜੀ।
ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਤਾਂ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਬੀਬਾ ਹਰਸਿਮਰਤ ਕੌਰ ਬਾਦਲ, ਤੁਸੀਂ ਐਮਪੀ ਹੋ, ਤੁਹਾਨੂੰ ਲੋਕਾਂ ਨੇ ਜਿਤਾਇਆ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਕਿਉਂ ਨਹੀਂ ਰਾਸ਼ਟਰਪਤੀ ਤੱਕ ਲੈ ਕੇ ਜਾਂਦੇ, ਪ੍ਰਧਾਨ ਮੰਤਰੀ ਤੱਕ ਕਿਉਂ ਨਹੀਂ ਜਾਂਦੇ, ਗ੍ਰਹਿ ਮੰਤਰੀ ਤੱਕ ਕਿਉਂ ਨਹੀਂ ਲੈ ਕੇ ਜਾਂਦੇ, ਸਾਡੇ ਸੈਂਸਰ ਬੋਰਡ ਨੇ ਜਿਹੜੇ ਆਪਣੇ ਫਿਲਮ ਇੰਡਸਟਰੀ ਦੇ, ਉਹਨਾਂ ਕੋਲੇ ਕਿਉਂ ਨਹੀਂ ਲੈ ਕੇ ਜਾਂਦੇ?
ਹੂੰ ਜੀ। ਹੂੰ ਹੂੰ
ਅਗਰ ਤੁਹਾਨੂੰ ਕੋਈ ਵਿਵਾਦ ਬਿਆਨ ਲੱਗਦਾ ਹੈ, ਬਿਆਨਬਾਜ਼ੀ ਦੇਣ ਦੇ ਨਾਲ ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਮਸਲਾ ਨਹੀਂ, ਤੁਸੀਂ ਇੱਕ as a Sikh, as a Shiromani Akali Dal ਦੇ ਵਰਕਰ ਹੋਣ ਦੇ ਨਾਤੇ, ਐਮਪੀ ਹੋਣ ਦੇ ਨਾਤੇ ਤੁਸੀਂ ਸਿੱਧਾ ਜਾਓ ਮਿਨਿਸਟਰ ਕੋਲੇ।
ਹੂੰ ਹੂੰ ਜੀ।
ਤੁਹਾਨੂੰ ਕਿਹੜੇ ਮਨਾ ਕਰਦਾ ਤੁਹਾਨੂੰ ਕਿ ਤੁਹਾਨੂੰ ਪ੍ਰਧਾਨ ਮੰਤਰੀ ਬੋਲਣ ਮਿਲਣ ਤੋਂ ਮਨਾ ਕਰ ਰਹੇ ਨੇ, ਜਾਂ ਤੁਹਾਨੂੰ ਰਾਸ਼ਟਰ ਆਪਣੇ ਅਮਿਤ ਸ਼ਾਹ ਮਿਲਣ ਤੋਂ ਮਨਾ ਕਰ ਰਹੇ ਨੇ, ਜਾਂ ਜਿਹੜੇ ਆਪਣੇ ਸੈਂਸਰ ਬੋਰਡ ਦੇ ਆਪਣੇ ਮਿਨਿਸਟਰ ਨੇ ਜਾਂ ਉਹ ਮਨਾ ਕਰ ਰਹੇ ਨੇ?
ਹੂੰ ਹੂੰ
ਪਰ ਤੁਸੀਂ ਗਲਤ ਹੈ ਬੋਲ ਬਾਣੀ ਨਾਲ ਤਾਂ ਤੁਸੀਂ ਪ੍ਰੈਕਟੀਕਲ ਕਰੋ ਨਾ।
ਹੂੰ ਬਿਲਕੁਲ ਬਿਲਕੁਲ। ਤੇ ਇੱਥੇ ਕੀ ਲੱਗਦਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਜਿੱਦਾਂ ਟ੍ਰੇਲਰ ਤਾਂ ਰਿਲੀਜ਼ ਹੋ ਚੁੱਕਿਆ ਇਸ ਮੂਵੀ ਦਾ, ਆ ਇੱਥੇ ਟ੍ਰੇਲਰ ਦੇ ਨਾਲ ਹੀ ਇਹ ਜਿਹੜੀ ਕੰਟਰੋਵਰਸੀਜ਼ ਨੇ ਸ਼ੁਰੂ ਹੋ ਚੁੱਕੀਆਂ ਨੇ, ਹਾਲੇ ਫਿਲਮ ਨੇ ਵੀ ਆਉਣਾ ਹੈ, ਤਾਂ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਲਮ ਦੀਆਂ ਜਿਹੜੀ ਮੁਸ਼ਕਿਲਾਂ ਨੇ ਉਹ ਵੀ ਵੱਧਦੀਆਂ ਹੋਈਆਂ ਆਪਾਂ ਨੂੰ ਨਜ਼ਰ ਆਉਣਗੀਆਂ?
ਨਹੀਂ, ਦੇਖੋ, ਮੁਸ਼ਕਲਾਂ ਵੱਧ ਸਕਦੀਆਂ ਨੇ ਕੁਛ ਹੱਦ ਤੱਕ।
ਹੂੰ ਜੀ।
ਅਗਰ ਆਪਾਂ ਪੰਜਾਬ ਦੀ ਗੱਲ ਕਰੀਏ, ਗੱਲ ਉਹੀ ਆਉਂਦੀ ਹੈ।
ਹੂੰ
ਦੇਖੋ, ਅਗਰ ਆਪਾਂ ਪੰਜਾਬ ਦੇ ਸਿੱਖ ਪੰਥ ਦੀ ਗੱਲ ਕਰਦੇ ਹਾਂ, ਪੰਜਾਬ ਦੇ ਪੰਜਾਬੀਆਂ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਆਪਾਂ ਨੂੰ ਸਿੱਖ ਧਰਮ ਮੇਨ ਮੰਨਿਆ ਜਾਂਦਾ ਕਿ ਪੰਜਾਬ ਦੇ ਵਿੱਚ ਜ਼ਿਆਦਾ ਸਰਦਾਰ ਬੰਦੇ ਰਹਿੰਦੇ ਨੇ, ਰਹਿੰਦੇ ਹਿੰਦੂ ਵੀ ਨੇ।
ਹੂੰ ਜੀ। ਹੂੰ
ਅਗਰ ਚੁਰਾਸੀ ਦਾ ਆਪਾਂ ਇੰਦਰਾ ਗਾਂਧੀ ਦਾ ਅਗਰ ਆਪਾਂ ਕਹਿ ਦਿੰਦੇ ਆ ਕਿ ਚੁਰਾਸੀ ਇੰਦਰਾ ਗਾਂਧੀ ਨੇ ਕੀਤਾ, ਬਹੁਤ ਗਲਤ ਕੀਤਾ, ਵਾਕਈ ਗਲਤ ਹੋਇਆ, ਇਹ ਨਹੀਂ ਹੋਣਾ ਚਾਹੀਦਾ।
ਹੂੰ
ਠੀਕ ਹੈ, ਅਗਰ ਤੁਹਾਨੂੰ ਕਿਸੇ ਬੰਦੇ ਨਾਲ ਜਾਂ ਉਹਦੇ ਵਿਚਾਰਧਾਰਾ ਦੇ ਨਾਲ ਕਿਤੇ ਨਾ ਕਿਤੇ ਕੋਈ ਤੁਹਾਨੂੰ ਖਟਾਸ ਹੈ ਜਾਂ ਕਿੰਤੂ ਪਰੰਤੂ ਹੈ, ਤਾਂ ਤੁਸੀਂ ਉਸ ਬੰਦੇ ਨਾਲ ਗੱਲਬਾਤ ਕਰ ਸਕਦੇ ਸੀ, ਪਰ ਤੁਹਾਨੂੰ ਗੁਰਦੁਆਰਾ ਸਾਹਿਬ ਅੰਦਰ ਬੈਠ ਕੇ ਭਿੰਡਰਾਂ ਵਾਲੇ ਸੰਤਾਂ ਤੇ ਅਟੈਕ ਨਹੀਂ ਕਰਨਾ ਚਾਹੀਦਾ ਸੀ, ਜਿਹਦਾ ਖਮਿਆਜ਼ਾ ਸਿੱਖ ਧਰਮ ਨੂੰ ਭੁਗਤਣਾ ਪਿਆ।
ਜੀ ਹੂੰ ਹੂੰ ਜੀ ਹੂੰ ਭੁਗਤਣਾ ਪਿਆ।
ਔਰ ਹਰਮੰਦਰ ਸਾਹਿਬ ਨੂੰ ਤੁਸੀਂ ਬੰਬਾਂ ਨਾਲ ਉਡਾਇਆ ਗਿਆ, ਟਮਾਟਰ ਕੀਤਾ ਗਿਆ, ਉਹ ਤੁਸੀਂ ਇੱਕ ਟਾਲ ਸਕਦੇ ਸੀ, ਉਹ ਬਲੂ ਸਟਾਰ ਜਿਹਨੂੰ ਕਹਿ ਦਈਏ ਚੁਰਾਸੀ ਦਾ, ਉਹ ਟਾਲ ਸਕਦੇ ਸੀ ਕਿ ਉਸ ਤੋਂ ਬਾਅਦ ਹੀ ਇੰਦਰਾ ਗਾਂਧੀ ਦੀ ਇਮੇਜ ਹੈ ਜਿਹੜੀ ਜਾਂ ਕਾਂਗਰਸ ਹੈ, ਉਹਦਾ ਥੋੜਾ ਸਾ ਸਿੱਖ ਧਰਮ ਨਾਲ ਜਾਂ ਸਿੱਖ ਪੰਥ ਦੇ ਨਾਲ ਟਕਰਾਵ ਹੋਇਆ।
ਹੂੰ ਜੀ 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 ਹੂੰ ਹੂੰ ਹੂੰ
ਪਰ ਲੋਕ ਜਿਹੜੇ ਇਸ ਨੂੰ ਹੁਣ ਹਵਾ ਦੇ ਰਹੇ ਨੇ, ਹੁਣ ਤੁਹਾਨੂੰ ਪਤਾ ਹੀ ਹੈ ਕਿ ਉਸ ਤੋਂ ਬਾਅਦ ਕਾਂਗਰਸ ਹੈ ਜਿਹੜੀ ਦੋ ਵਾਰ ਲਗਾਤਾਰ ਕਾਂਗਰਸ ਜਿੱਤੀ ਹੈ।
ਹੂੰ ਬਿਲਕੁਲ।
ਅਗਰ ਅਗਰ ਪੰਜਾਬ ਦੇ ਵਿੱਚ ਨੌਜਵਾਨ ਜਾਂ ਪੰਜਾਬ ਦੇ ਜਿਹੜੇ ਆਪਣੇ ਸਿੱਖ ਪੰਥ ਦੇ ਲੋਕ ਨੇ, ਅਗਰ ਉਹ ਚੀਜ਼ ਨੂੰ ਕਿਤੇ ਨਾ ਕਿਤੇ ਦੇਖੋ ਜੋ ਗੱਲ ਹੋ ਜਾਂਦੀ ਹੈ, ਲੋਕ ਉਹਨੂੰ ਕਿਨਾਰਾ ਕਰ ਲੈਂਦੇ ਨੇ, ਭੁੱਲ ਜਾਂਦੇ ਨੇ, ਚਲੋ ਚੀਜ਼ ਹੋਈ ਚੰਗੀ ਹੋਈ ਮਾੜੀ ਹੋਈ, ਹੁਣ ਆਪਾਂ ਪੰਜਾਬ ਦੇ ਤਰੱਕੀ ਦੀ ਗੱਲ ਕਰਦੇ ਹਾਂ।
ਹੂੰ
ਠੀਕ ਹੈ, ਤਾਂ ਤੁਸੀਂ ਅਕਾਲੀ ਦਲ ਵੀ, ਸ਼੍ਰੋਮਣੀ ਅਕਾਲੀ ਦਲ ਵੀ ਜਿੱਤਿਆ ਤੇ ਕਾਂਗਰਸ ਨੇ ਵੀ ਉਰੇ ਸੱਤਾ ਲਈ ਹੈ, ਹੁਣ ਆਮ ਆਦਮੀ ਪਾਰਟੀ ਵੀ ਉਰੇ ਸੱਤਾ 'ਚ ਹੈ।
ਹੂੰ ਜੀ
ਪਰ ਉਹੀ ਗੱਲ ਆ ਜਾਂਦੀ ਹੈ ਕਿ ਤੁਸੀਂ ਜਿਹੜੀ ਸਰਕਾਰਾਂ ਬਣਦੀਆਂ ਨੇ ਤਾਂ ਕਿਤੇ ਨਾ ਕਿਤੇ ਜਿਹੜੀ ਐਸੀਆਂ ਗੱਲਾਂ ਕਿਉਂ ਕਰਦੀਆਂ ਨੇ ਜਿਹਦੇ ਨਾਲ ਉਹ ਵੋਟ ਬੈਂਕ ਹੈ ਜਿਹੜਾ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੀਆਂ ਨੇ।
ਹੂੰ ਬਿਲਕੁਲ ਬਿਲਕੁਲ। ਇੱਥੇ ਆਪਣੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਵਿਸ਼ਾ ਇੱਥੇ ਹੈ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਤੁਸੀਂ ਕੀ ਕਹਿਣਾ ਚਾਹੋਗੇ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਜੋ ਕਿ ਇੰਦਰਾ ਗਾਂਧੀ ਦੀ ਬਾਇਓਪਿਕ ਹੈ?
ਦੇਖੋ ਜੀ, ਪਹਿਲੇ ਨੰਬਰ ਤੇ ਤਾਂ ਇਹ ਜਿੰਨਾ ਵੀ ਇੰਦਰਾ ਗਾਂਧੀ ਦੀ ਸਿੱਖਾਂ ਤੇ ਉਹ ਆ, ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਇਹ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ।
ਸਿੱਖਾਂ ਦੇ ਵਿੱਚ ਰੋਸ ਹੋਊਗਾ। ਜੇ ਆਪਾਂ ਤੁਸੀਂ ਦੱਸ ਰਹੇ ਹੋ ਹਰਮੰਦਰ ਸਾਹਿਬ ਤੇ ਅਟੈਕ ਹੋਣ ਦਾ ਬਲੂ ਸਟਾਰ ਦਾ, ਤੇ ਇਹਦੇ ਵਿੱਚ ਜ਼ਰੂਰ ਅਸਰ ਪੈਣਾ।
ਹੂੰ
ਇਹ ਜਿਹੜੀ ਬੀਜੇਪੀ ਆ, ਸਿੱਖਾਂ ਨੂੰ ਟਾਰਗੇਟ ਕਰਨ ਵਾਸਤੇ ਪਿੱਛੇ ਨਹੀਂ ਹਟਦੀ ਹੈਗੀ। ਜਿਵੇਂ ਹੁਣ ਸੌਦਾ ਸਾਧ ਨੂੰ ਦੀ ਉਹਨੂੰ ਵੀ ਪਰੋਲ ਦਿੱਤੀ ਜਾਂਦੀ ਆ, ਇੱਕ ਹਜੇ ਸਜ਼ਾ ਪੂਰੀ ਨਹੀਂ ਹੋਈ ਹੈਗੀ, ਤੇ ਜਿੱਥੇ ਸਜ਼ਾ ਵੀ ਪੂਰੀਆਂ ਹੋ ਚੁੱਕੀਆਂ ਨੇ ਉੱਥੇ ਵੀ ਪਰੋਲ ਨਹੀਂ ਮਿਲ ਰਹੀ।
ਹੂੰ ਹੂੰ
ਇੱਥੇ ਸਾਡੇ ਦੋ ਕਾਨੂੰਨ ਨੇ, ਇੱਕ ਆਮ ਲੋਕਾਂ ਲਈ ਆ, ਇੱਕ ਵੋਟਾਂ ਲਈ ਕਾਨੂੰਨ ਆ।
ਜੀ
ਜਿੱਥੇ ਵੋਟਾਂ ਹੁੰਦੀਆਂ ਨੇ ਉੱਥੇ ਪਰੋਲ ਮਿਲ ਜਾਂਦੀ ਆ ਸੌਦੇ ਸਾਧ ਨੂੰ ਦੇਖ ਕੇ। ਪਰ ਇਹ ਅਸੀਂ ਤਾਂ ਇਹ ਚੀਜ਼ਾਂ ਨੂੰ ਅੰਦਾਜ਼ੇ ਨਾਲ ਇਹੀ ਦੇਖਦੇ ਆ ਨਜ਼ਰੀਏ ਤੋਂ ਵੀ ਸਾਡੇ ਦੇਸ਼ ਦੇ ਵਿੱਚ ਦੋ ਕਾਨੂੰਨ ਕਿਵੇਂ ਨੇ। ਇਸ ਕਰਕੇ ਤੁਸੀਂ ਮੈਨੂੰ ਲੱਗਦਾ ਵੀ ਮੈਂ ਚੈਨਲਾਂ ਤੇ ਹੁੰਦਾ ਗਿਆਰਾਂ ਬਾਰਾਂ ਵਾਰ ਉਹਨੂੰ ਪਰੋਲ ਮਿਲ ਚੁੱਕੀ ਆ। ਜਿੱਥੇ ਬੰਦੀ ਸਿੰਘ ਰਿਹਾਈ ਨੂੰ ਕਿਸੇ ਵੀ ਦਿਖਾ ਦਿਓ ਇੱਕ ਦਿਨ ਦੀ ਪਰੋਲ ਮਿਲੀ ਹੋਵੇ। ਪਰ ਇਹਦੇ ਵਿੱਚ ਇਹੀ ਆ, ਜੋ ਵੀ ਸੰਵਿਧਾਨ ਦਾ ਜੋ ਘੱਟ ਗਿਣਤੀ ਵਾਲੇ ਨੇ ਉਹਨਾਂ ਨੂੰ ਸਰਕਾਰਾਂ ਦੇ ਹੋਰ ਨਜ਼ਰੀਏ ਨਾਲ ਦੇਖਦੀਆਂ ਨੇ, ਜਿੱਥੇ ਵੱਧ ਗਿਣਤੀ ਵਾਲੇ ਨੇ ਉੱਥੇ ਹੋਰ ਨਜ਼ਰੀਏ ਵਾਲੇ ਦਿੰਦੇ ਨੇ।
ਹੂੰ। ਜੀ ਜੀ ਬਿਲਕੁਲ। ਤੇ ਇੱਥੇ ਫਿਲਮ ਐਮਰਜੈਂਸੀ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਦਾ ਬਿਆਨ ਜੋ ਹੈ, ਉਹਨਾਂ ਨੇ ਕਿਹਾ ਹੈ ਕਿ ਇੱਥੇ ਅਕਸਰ ਹੀ ਕੰਗਨਾ ਰਣੌਤ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਤੇ ਪੰਜਾਬ ਦੇ ਨਾਲ ਉਹਨਾਂ ਦੇ ਰਿਸ਼ਤਿਆਂ ਦੀ ਵੀ ਗੱਲ ਕੀਤੀ ਹੈ ਉਹਨਾਂ ਨੇ ਕਿ ਪੰਜਾਬ ਦੇ ਨਾਲ ਕਿੱਦਾਂ ਦੇ ਉਹਨਾਂ ਦੇ ਰਿ- ਅ, ਰਿਸ਼ਤੇ ਨੇ, ਰਿਲੇਸ਼ਨ ਨੇ, ਕਿਉਂਕਿ ਪੰਜਾਬ ਵਾਸੀਆਂ ਨੂੰ ਅਕਸਰ ਹੀ ਖਾਲਿਸਤਾਨੀ ਕਹਿੰਦੇ ਹੋਏ ਵੀ ਉਹ ਉਹਨਾਂ ਨੂੰ ਸੁਣਿਆ ਗਿਆ ਹੈ।
ਦੇਖੋ ਜੀ, ਜਿਹੜੀ ਸਿੱਖ ਕੌਮ ਆ, ਜੇ ਇਹ ਖਾਲ ਖਾਲਿਸਤਾਨੀ ਕਹਿੰਦੀ ਸੁਣੀ ਗਈ ਆ, ਪਰ ਇਹਦੇ ਵਿੱਚ ਵੀ ਕੋਈ ਰਾਜ ਆ।
ਜੀ। ਹੂੰ।
ਉਹ ਜਿਵੇਂ ਬਿੱਲ ਰੱਖੀ ਦਾ ਗੀਤ ਨਹੀਂ ਕਹਿੰਦਾ, ਤੂੰ ਨੀ ਬੋਲਦੀ ਖਾਨੇ ਤੇਰੇ ਵਿੱਚ ਤੇਰਾ ਯਾਰ ਬੋਲਦਾ।
ਹੂੰ।
ਇਹਦੇ ਪਿੱਛੇ ਕੋਈ ਨਾ ਕੋਈ ਬੋਲਦੀਆਂ ਨੇ ਸਰਕਾਰਾਂ, ਏਜੰਸੀਆਂ ਨੇ। ਇਹੋ ਜਿਹੇ ਸਰਕਾਰ ਨੂੰ ਇਹੋ ਜਿਹੇ ਕਿ ਉਹਨਾਂ ਨੇ ਸਿੱਖਾਂ ਦੇ ਖਿਲਾਫ ਭੌਂਕਣ ਵਾਸਤੇ ਪੰਜ ਹਜ਼ਾਰ ਬੰਦੇ ਰੱਖੇ ਹੋਏ ਹੋਣੇ ਚਾਹੀਦੇ ਨੇ।
ਜੀ।
ਜੇ ਸਰਕਾਰਾਂ ਅੱਜ ਖਾਲਿਸਤਾਨੀ ਕਹਿ ਕੇ ਬੁਲਾਉਂਦੀਆਂ ਨੇ ਤਾਂ ਉਹਨਾਂ ਦਾ ਮਨੋਬਲ ਓਵਰ ਸੁੱਟਦੀਆਂ ਨੇ।
ਹੂੰ।
ਉਹ ਬਾਕੀ ਲੋਕ ਮਜਬੂਰ ਹੁੰਦੇ ਨੇ ਵੀ ਸਾਨੂੰ ਖਾਲਸਾ ਰਾਜ ਆ ਜਿਹੜਾ ਉਹ ਅੱਡ ਵੱਖਰਾ ਹੋਣਾ ਚਾਹੀਦਾ।
ਹੂੰ।
ਜਦੋਂ ਦੇਸ਼ ਵੰਡਿਆ ਗਿਆ, ਹਿੰਦੂਆਂ ਨੂੰ ਹਿੰਦੂ ਰਾਸ਼ਟਰਵਾਦ ਕਹਿਣ ਲੱਗ ਗਏ, ਮੁਸਲਮਾਨਾਂ ਦਾ ਪਾਕਿਸਤਾਨ ਹੋ ਗਿਆ, ਸਿੱਖਾਂ ਨੂੰ ਕੀ ਮਿਲਿਆ ਉਹਦੇ ਬਦਲੇ?
ਜੀ।
ਪਚਾਸੀ ਪਰਸੈਂਟ ਉਹਨਾਂ ਦੀਆਂ ਸਿੱਖਾਂ ਦੀਆਂ ਕੁਰਬਾਨੀਆਂ ਨੇ।
ਹੂੰ।
ਹੱਦਾਂ ਤੇ ਮਰਨ ਨੂੰ ਵੀ ਪੰਜਾਬੀ ਨੇ, ਤੇ ਸਰਹੱਦੀਆਂ ਤੇ ਜਿਹੜੀ ਇਨਸਾਨੀਅਤ ਦੀ ਆਵਾਜ਼ ਉਠਾਉਣ ਵਾਸਤੇ ਉੱਥੇ ਵੀ ਪੰਜਾਬੀ ਦਿੰਦੇ ਨੇ, ਪਰ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾਂਦਾ। ਹਜੇ ਤੱਕ ਚਾਹੇ ਕਾਂਗਰਸ ਦੀਆਂ ਸਰਕਾਰਾਂ ਆਈਆਂ ਨੇ, ਚਾਹੇ ਬੀਜੇਪੀ ਦੀਆਂ ਸਰਕਾਰਾਂ ਆਈਆਂ ਨੇ, ਪੰਜਾਬ ਦੇ ਮਾਹੌਲ ਖਰਾਬ ਕਰਨ ਵਾਸਤੇ ਕਿਸੇ ਵੀ ਸਰਕਾਰ ਦੇ ਵਿੱਚ ਯੋਗਦਾਨ ਕਿਸੇ ਦਾ ਘੱਟ ਨਹੀਂ ਹੈਗਾ, ਵੱਧ ਤੋਂ ਵੱਧ ਆ ਵੀ ਕਿਸ ਲੋਟ ਪੰਜਾਬ ਨੂੰ ਖਰਾਬ ਕੀਤਾ ਜਾਵੇ, ਮਾਹੌਲ ਪੰਜਾਬ ਦਾ।
ਹੂੰ। ਬਿਲਕੁਲ। ਬਿਲਕੁਲ ਬਿਲਕੁਲ। ਹਾਂਜੀ ਸੁਰਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਮਾਲਵਿੰਦਰ ਜੀ ਨੇ ਵੀ ਦੱਸਿਆ ਹੈ ਕਿ ਕਿਤੇ ਨਾ ਕਿਤੇ ਸਰਕਾਰਾਂ ਦਾ ਹੀ ਵਿੱਚ ਹੱਥ ਹੁੰਦਾ ਹੈ।
ਦੇਖੋ, ਬਿਨਾਂ ਸਰਕਾਰਾਂ ਤੋਂ ਕੋਈ ਵੀ ਗੱਲ ਹੈ, ਹੁਣ ਜਿਵੇਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹਾਂ, ਤਾਂ ਸਰਕਾਰਾਂ ਨੇ ਜੋ ਉਹ ਇੱਕ ਇਹੀ ਐਲੀਗੇਸ਼ਨ ਲਾਇਆ ਕਿ ਜੀ ਇੱਕ ਤਾਂ ਉਹ ਸੰਵਿਧਾਨ ਨੂੰ ਨਹੀਂ ਮੰਨਦੇ।
ਹੂੰ। ਜੀ। ਹੂੰ। ਹੂੰ।
ਇਹੀ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦਾ ਕੱਲ੍ਹ ਇੱਕ ਕਾਨਫਰੰਸ ਕਿਤੇ ਮੇਲੇ ਸੀਗੇ, ਉੱਥੇ ਉਹਨਾਂ ਨੇ ਪ੍ਰੋਗਰਾਮ ਨੂੰ ਸਟੇਜ ਤੇ ਬੋਲ ਰਹੇ ਸੀਗੇ, ਸਪੀਚ ਦੇ ਰਹੇ ਸੀਗੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ, ਇੱਕ ਪਾਸੇ ਉਹ ਸੰਵਿਧਾਨ ਨੂੰ ਨਹੀਂ ਮੰਨਦਾ, ਦੂਜੇ ਪਾਸੇ ਉਹ ਸਿੱਖੀ ਦੀਆਂ ਗੱਲਾਂ ਕਰਦਾ।
ਜੀ। ਹੂੰ। ਹੂੰ। ਹੂੰ।
ਤੇ ਹੁਣ ਆਪਾਂ ਉਹੀ ਗੱਲ ਕਰ ਲੈਂਦੇ ਹਾਂ ਕਿ ਦੇਖੋ, ਜਿਹੜਾ ਸਿੱਖੀ ਦੀ ਗੱਲ ਕਰਦਾ ਉਹ ਅੱਤਵਾਦੀ ਜਾਂ ਸੰਵਿਧਾਨ ਨੂੰ ਮੰਨਣ ਵਾਲਾ ਕਿਵੇਂ ਬਣ ਸਕਦਾ?
ਬਿਲਕੁਲ।
ਅਗਰ ਹੁਣ ਤੁਹਾਡੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਹਿੰਦੂ ਨੇ ਜਿਹੜੇ ਆਪਣੇ ਸੰਗਠਨ ਨੇ, ਉਹ ਕਹਿੰਦੇ ਨੇ ਜੀ ਹਿੰਦੂ ਖਤਰੇ 'ਚ ਹੈ, ਉਰੇ ਅੱਤਵਾਦ ਨੂੰ ਸ਼ਹਿ ਮਿਲਦੀ ਹੈ, ਉਰੇ ਜੀ ਉਹ ਅੱਤਵਾਦ ਦੁਬਾਰਾ ਫੈਲਾ ਰਹੇ ਨੇ।
ਹੂੰ। ਜੀ। ਹੂੰ। ਹੂੰ।
ਤਾਂ ਸਾਡੇ ਕੁਝ ਐਸੇ ਵੀਰ ਨੇ, ਅਗਰ ਹਿੰਦੂ ਵੀਰ ਨੇ ਜਿਹੜੇ ਰਹਿ ਰਹੇ ਨੇ ਜਾਂ ਯੂਪੀ ਬਿਹਾਰ ਤੋਂ ਲੋਕ ਉਰੇ ਕੰਮ ਕਰ ਰਹੇ ਨੇ, ਉਹਨਾਂ ਨਾਲ ਅਗਰ ਤੁਸੀਂ ਗੱਲਬਾਤ ਕਰੋ, ਉਹਨਾਂ ਨੂੰ ਪਤਾ ਹੀ ਨਹੀਂ ਖਾਲਿਸਤਾਨ ਹੈ ਕੀ, ਖਾਲਿਸਤਾਨ ਹੁੰਦਾ ਕੀ ਹੈ।
ਹੂੰ। ਜੀ। ਹੂੰ।
ਉਹ ਕਹਿੰਦੇ ਸਾਨੂੰ ਤਾਂ ਜੀ ਅੱਜ ਸਵੈਮ ਪੰਜਾਬੀ ਉਵੇਂ ਸਾਡੇ ਭਾਈ ਵੀਰ ਨੇ ਸਾਤੋਂ ਸਾਡੇ ਨਾਲ ਵਰਤ ਰਹੇ ਨੇ, ਸਾਡੇ ਨਾਲ ਸਮਾਨ ਵਰਤ ਲੈ ਰਹੇ ਨੇ, ਪਰ ਗੱਲ ਉਹ ਇਹੀ ਹੈ ਕਿ ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਨਾ, ਇਹ ਸਰਕਾਰਾਂ ਉਹਨਾਂ ਨੂੰ ਸ਼ਹਿ ਦਿੰਦੀਆਂ ਨੇ।
ਹੂੰ। ਹੂੰ
ਆਪਣੇ ਭਾਈ ਸਾਹਿਬ ਨੇ ਬਹੁਤ ਗੱਲ ਕਰੀ ਹੈ ਕਿ ਜਦੋਂ ਖਾਲਿਸਤਾਨ ਦੀ ਗੱਲ ਹੁੰਦੀ ਹੈ ਨਾ, ਉਹਨੂੰ ਪ੍ਰੋਡਕਸ਼ਨ ਦਿੱਤੀ ਜਾਂਦੀ ਹੈ।
ਹੂੰ
ਤੁਸੀਂ ਦੇਖਿਆ ਹੋਣਾ ਕਮਰੇ 'ਚ ਬਹਿ ਕੇ ਜੀ ਕੱਪ ਜਾਂ ਤਾਂ ਦੋ ਚੀਜ਼ਾਂ ਹੁੰਦੀਆਂ ਨੇ।
ਜੀ। ਹੂੰ ਹੂੰ
ਮੈਂ ਹਿੰਦੂ ਧਰਮ ਦੇ ਕੁਝ ਨੇਤਾ ਗੱਲ ਕਰਦਾ ਜਿਹੜੇ ਉੱਠਦੇ ਨੇ ਜ਼ਿਆਦਾਤਰ ਸ਼ਿਵ ਸੈਨਾ ਵਾਲੇ ਜਿਹਨੂੰ ਕਹਿ ਦਈਏ, ਜਦ ਕਿ ਸ਼ਿਵ ਸੈਨਾ ਬਾਲ ਠਾਕਰੇ ਜਿਹੜੇ ਆਪਾਂ ਗੱਲ ਕਰ ਲੈਨੇ ਆ, ਅਸਲੀ ਸ਼ਿਵ ਸੈਨਾ ਬਾਲ ਠਾਕਰੇ ਆ।
ਹੂੰ ਹੂੰ ਜੀ।
ਪਰ ਕੁਛ ਨਾ ਕੁਛ ਉਹਨਾਂ ਦੇ ਨਾਂ ਤੇ ਹੀ, ਸ਼ਿਵ ਸੈਨਾ ਦੇ ਨਾਂ ਤੇ ਕੁਛ ਐਸੀਆਂ ਸ਼ਿਵ ਸੈਨਾਵਾਂ ਖੜੀਆਂ ਹੋ ਗਈਆਂ ਜਿਨ੍ਹਾਂ ਨੇ ਆਪਣੀ ਰੋਟੀ ਸੇਕ ਰਹੇ ਨੇ ਸਿਰਫ।
ਹੂੰ ਬਿਲਕੁਲ, ਆਪਣੀ ਸਿਆਸਤ ਦੇ ਚੱਕਰਾਂ ਦੇ ਵਿੱਚ ਨੇ ਕਿਤੇ ਨਾ ਕਿਤੇ। ਦੂਸਰੀ ਗੱਲ ਇਹ ਕਿ ਅੱਜ ਕੱਲ੍ਹ ਕੁਰਸੀ ਦਾ ਚੱਕਰ ਬਹੁਤ ਚੱਲ ਰਿਹਾ, ਕੁਰਸੀ ਦੀ ਜੋ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦਾ ਲਾਲਚ ਪੈ ਜਾਂਦਾ ਲੀਡਰਾਂ ਨੂੰ ਵੀ, ਤਾਂ ਇੱਥੇ ਫਿਰ ਜਿਹੜੇ ਅਜਿਹੇ ਮੁੱਦੇ ਨੇ ਉਹ ਕਾਫੀ ਹੱਦ ਤੱਕ ਮੈਨੂੰ ਲੱਗਦਾ ਲਾਈਟ ਹੋ ਜਾਂਦੇ ਨੇ।
ਦੇਖੋ, ਗੱਲ ਇਹ ਹੈ ਕਿ ਮੁੱਦਾ ਹੈ ਕੀ ਪੰਜਾਬ ਦਾ, ਗੱਲ ਇਹ ਹੈ ਵਿਕਾਸ ਦੀ ਗੱਲ ਨਹੀਂ ਕਰਦੇ ਉਹ ਬੰਦੇ।
ਹੂੰ ਜੀ। ਹੂੰ
ਜੇ ਆਪਾਂ ਗੱਲ ਕਰਦੇ ਹਾਂ ਨਾ, ਕਿਤੇ ਵੀ ਲਾ ਲਓ, ਜੇ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਸਰਕਾਰਾਂ ਇਹਨਾਂ ਦੀਆਂ ਨੇ, ਚਲੋ ਕਾਂਗਰਸ ਨੇ ਨਹੀਂ ਕੀਤਾ, ਉਹ ਹਾਰ ਗਈ।
ਹੂੰ ਜੀ।
ਸ਼੍ਰੋਮਣੀ ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਹੈ ਕਿਤੇ ਆਪ 'ਚ ਦੋ ਗੁੱਟ ਬਣ ਚੁੱਕੇ ਨੇ।
ਹੂੰ
ਮੈਂ ਗੁੱਟ ਨਹੀਂ ਕਹਿ ਸਕਦਾ, ਜਿਹੜਾ ਕਿ ਦੋ ਧੜਾ ਹੈ, ਇੱਕ ਧੜਾ ਵਿਚਾਰਧਾਰਾ ਦੀ ਗੱਲ ਹੁੰਦੀ ਹੈ।
ਹੂੰ
ਅਗਰ ਮੇਰੀ ਤੁਹਾਡੇ ਨਾਲ ਕੋਈ ਵਿਚਾਰਧਾਰਾ ਨਹੀਂ ਮਿਲੇਗੀ ਤਾਂ ਮੈਂ ਇਹ ਨਹੀਂ ਕਿ ਮੈਂ ਤੁਹਾਡੇ ਤੇ ਉਹ ਐਂਟੀ ਹਾਂ ਜਾਂ ਮੈਂ ਤੁਹਾਡੇ ਬਾਰੇ ਕੋਈ ਖਿਲਾਫ ਬੋਲ ਰਿਹਾ।
ਹੂੰ ਜੀ।
ਠੀਕ ਹੈ, ਮੈਨੂੰ ਜਿੱਦ ਤੱਕ ਮੇਰੀ ਸੋਚ ਕਹਿੰਦੀ ਹੈ ਕਿ ਇਹ ਆਪਾਂ ਆਹ ਕਰ ਲਓਗੇ ਤਾਂ ਵਧੀਆ ਹੈ, ਤੁਹਾਨੂੰ ਲੱਗਦਾ ਕਿ ਮੈਂ ਨਹੀਂ ਕਰਦੀ ਜਾਂ ਮੈਂ ਇਸ ਤੋਂ ਬਾਅਦ 'ਚ ਕਰਾਂਗੀ, ਮੌਕੇ ਤੇ ਹੀ ਹੈ, ਤਾਂ ਉਹ ਵਿਚਾਰਧਾਰਾ ਦੀ ਲੜਾਈ ਹੈ ਇੱਕ, ਇਹਦੇ ਵਿੱਚ ਗੁੱਟਬਾਜੀ ਨਹੀਂ ਹੈਗੀ।
ਹੂੰ ਹੂੰ
ਹੁਣ ਆਪਾਂ ਕਹਿ ਦਈਏ ਕਿ ਦੋ ਇੱਕ ਧੜਾ ਐਸਾ ਕਹਿ ਰਿਹਾ ਕਿ ਜਿਹੜਾ ਕਹਿੰਦੇ ਨੇ ਪ੍ਰਕਾਸ਼ ਸਿੰਘ ਬਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡੀ ਜਾਵੇ।
ਜੀ। ਹੂੰ
ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿ ਰਹੇ ਨੇ ਕਿ ਅਗਰ ਆਪਾਂ ਰਲ ਕੇ ਚੱਲਦੇ ਹਾਂ, ਪ੍ਰਧਾਨਗੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਅਗਰ ਪ੍ਰਧਾਨ ਰਹਿਣ ਨਾਲ ਕੋਈ ਮੁੱਖ ਮੰਤਰੀ ਬਣਦਾ, ਮੁੱਖ ਮੰਤਰੀ ਵੇਲੇ ਗੱਲ ਕਰਾਂਗੇ ਆਪਾਂ, ਪਰ ਸਿੱਖ ਪੰਥ ਦੀ ਜੇ ਗੱਲ ਕਰਦੇ ਹਾਂ ਤਾਂ ਆਪਾਂ ਇੱਕ ਮੰਚ ਤੇ ਹੀ ਕਰ ਸਕਦੇ ਕਿ ਜਿਹੜੀਆਂ ਆਪਾਂ ਨੂੰ ਪਾਰਟੀਆਂ ਨੇ, ਦੇਖੋ ਸੈਂਟਰ ਸਰਕਾਰ ਹੈ ਜਾਂ ਕਾਂਗਰਸ ਸਰਕਾਰ ਹੈ, ਉਹ ਕਿਤੇ ਨਾ ਕਿਤੇ ਪੰਜਾਬ ਨੂੰ ਖੁਸ਼ਹਾਲ ਦੇਖਣਾ ਨਹੀਂ ਚਾਹੁੰਦੀਆਂ।
ਹੂੰ ਹੂੰ ਬਿਲਕੁਲ।
ਉਹੀ ਗੱਲ ਆ ਜਾਂਦੀ ਹੈ, ਅਗਰ ਤੁਸੀਂ ਸੀਰੀਅਸ ਹੋ ਤਾਂ ਤੁਹਾਡੇ ਰਾਹ ਦੇ ਵਿੱਚ ਜਿਹੜੇ ਪੰਜਾਬ ਨੂੰ ਬਦਨਾਮ ਕਰ ਰਹੇ ਨੇ, ਚਿੱਟੇ 'ਚ ਬਦਨਾਮ ਕਰਨਾ ਚਾਹੁੰਦੇ ਨੇ, ਗੁੰਡਾ ਗੁੰਡਾਗਰਦੀ ਲਾ ਲਓ, ਗੈਂਗਸਟਰ ਲਾ ਲਓ, ਖਾਲਿਸਤਾਨ ਦਾ, ਤਾਂ ਤੁਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਕਿਉਂ ਨਹੀਂ ਬੋਲਦੇ?
ਹੂੰ ਹੂੰ
ਤੁਹਾਡੇ ਅਲੱਗ-ਅਲੱਗ ਸੁਰ ਕਿਉਂ ਨੇ? ਅਗਰ ਤੁਸੀਂ
ਉਹੀ ਅਲੱਗ-ਅਲੱਗ ਬਿਆਨਬਾਜ਼ੀ, ਅਲੱਗ-ਅਲੱਗ ਚੀਜ਼ਾਂ ਨੂੰ ਲੈ ਕੇ ਚੱਲਣਾ, ਤੇ ਫਿਰ ਜਦੋਂ ਆਪਸ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਭਾਈਚਾਰਕ ਸਾਂਝ ਨਹੀਂ ਹੁੰਦੀ, ਉਦੋਂ ਕਿਸੇ ਪਾਰਟੀ ਦੇ ਵਿੱਚ ਫੁੱਟ ਪੈਂਦੀ ਹੈ ਜਾਂ ਫਿਰ ਕਿਸੇ ਪਾਰਟੀ ਦੇ ਵਿੱਚ ਉਦੋਂ ਜਿਹੜੀ ਗੱਲਾਂ ਨੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਦੇਖੋ, ਗੁੱਟਬਾਜੀ ਹਰੇਕ ਜਿਹਨੂੰ ਕਹਿ ਦਈਏ ਨਾ ਵਿਚਾਰਧਾਰਾ ਸਾਰੀਆਂ ਪਾਰਟੀਆਂ 'ਚ ਹੈ, ਇਹ ਨਹੀਂ ਇਕੱਲੇ ਕਿ ਸ਼੍ਰੋਮਣੀ ਅਕਾਲੀ ਦਲ 'ਚ ਹੈ, ਇਹ ਕਾਂਗਰਸ 'ਚ ਵੀ ਹੈ।
ਹੂੰ ਜੀ। ਹੂੰ
ਕੁਛ ਟਾਈਮ ਖੜ੍ਹ ਜਾਓ, ਆਮ ਆਦਮੀ ਪਾਰਟੀ 'ਚ ਵੀ ਦੇਖਣ ਨੂੰ ਮਿਲੇਗੀ।
ਹੂੰ
ਇਹ ਤਾਂ ਹਾਲੇ ਚਲੋ ਲੋਕ ਸੱਤਾ ਦਾ ਆਨੰਦ ਮਾਣ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਜਦੋਂ ਆਮ ਆਦਮੀ ਪਾਰਟੀ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਨੇਤਾ ਇਹਦੇ ਵਿੱਚ ਇਲੈਕਸ਼ਨ ਲੜ ਰਹੇ ਨੇ, ਜੇ ਆਪਾਂ ਰਿੰਕੂ ਦੀ ਗੱਲ ਕਰੀਏ, ਉਹ ਭਾਰਤੀ ਜਨਤਾ ਪਾਰਟੀ ਨੂੰ ਉਹਦੇ ਵਿੱਚ ਸੀਗੇ।
ਹੂੰ
ਉਸ ਤੋਂ ਬਾਅਦ ਜਿਹੜੇ ਹੁਣ ਉੱਥੇ ਐਮ ਐਲ ਏ ਬਣੇ ਨੇ, ਉਹ ਵੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾ ਉਹਦੇ ਸੀਗੇ, ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਇੱਧਰ ਜੁਆਇਨ ਕਰ ਲਿਆ, ਮਤਲਬ ਆਮ ਆਦਮੀ ਪਾਰਟੀ ਕਰ ਲਿਆ।
ਹੂੰ ਜੀ। ਹੂੰ ਹੂੰ
ਆਮ ਆਦਮੀ ਪਾਰਟੀ ਦਾ ਐਮ ਪੀ ਜਿਹੜੇ ਜਿੱਤੇ ਸੀਗੇ ਰਿੰਕੂ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ।
ਜੀ।
ਹੁਣ ਭਾਰਤੀ ਜਨਤਾ ਪਾਰਟੀ ਦੇ ਅਗਰ ਆਪਾਂ ਗੱਲਬਾਤ ਕਰਦੇ ਹਾਂ, ਉਹ ਟੋਟਲ ਕਾਂਗਰਸ ਟੂ ਪਾਰਟੀ ਹੈ। ਜਾਖੜ ਸਾਹਿਬ ਦੀ ਗੱਲ ਕਰੀਏ ਪ੍ਰਧਾਨ, ਉਹ ਕਾਂਗਰਸ ਦੇ, ਨਵਨੀਤ ਸਿੰਘ ਬਿੱਟੂ ਉਹ ਕਾਂਗਰਸੀ, ਮਹਾਰਾਣੀ ਪ੍ਰਨੀਤ ਕੌਰ ਉਹ ਕਾਂਗਰਸੀ।
ਹੂੰ
ਜਿੰਨੇ ਬੰਦਿਆਂ ਨੂੰ ਇਲੈਕਸ਼ਨ ਲੜਾਈ ਗਈ, ਉਹਦੇ ਵਿੱਚੋਂ ਸੱਤਰ ਪਰਸੈਂਟ ਕਾਂਗਰਸੀ ਸੀ, ਕਿਉਂਕਿ ਕਾਂਗਰਸ ਦੇ ਲੋਕਾਂ ਨੂੰ ਉਨੀ ਇਮੇਜ ਨਹੀਂ ਮਿਲੀ ਜਾਂ ਉਹਨਾਂ ਮਤਲਬ ਲੋਕਾਂ ਦੇ ਦਿਲਾਂ ਤੇ ਰਾਜ ਨਹੀਂ ਕਰ ਪਾਏ, ਚਾਹੇ ਉਹ ਕਾਂਗਰਸ ਦੇ ਸੀਗੇ, ਚਾਹੇ ਆਮ ਆਦਮੀ ਪਾਰਟੀ 'ਚ ਜਾਂ ਉਹ ਭਾਰਤੀ ਜਨਤਾ ਪਾਰਟੀ 'ਚ, ਉਹਨਾਂ ਦੀ ਕਿਤੇ ਵੀ ਉਨੀ ਰਿਸਪੈਕਟ ਨਹੀਂ ਹੈ।
ਹੂੰ ਹੂੰ ਜੀ। ਬਿਲਕੁਲ ਬਿਲਕੁਲ। ਤੇ ਹੁਣ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ, ਫਿਲਮ ਐਮਰਜੈਂਸੀ ਤੇ ਜਿਹੜਾ ਇਹ ਵਿਵਾਦ ਛਿੜਿਆ ਪੰਜਾਬ ਦੇ ਵਿੱਚ, ਕੀ ਇਹ ਵਿਵਾਦ ਜਿਹੜਾ ਹੈ ਅੱਗੇ ਅੱਗੇ ਵਧੇਗਾ ਜਾਂ ਫਿਰ ਇਸ ਨੂੰ ਲੈ ਕੇ ਕੁਝ ਨਾ ਕੁਝ ਸੂਝਵਾਨ ਚੀਜ਼ਾਂ ਨਿਕਲ ਕੇ ਵੀ ਸਾਹਮਣੇ ਆ ਸਕਦੀਆਂ ਨੇ?
ਨਹੀਂ, ਦੇਖੋ, ਵਿਵਾਦ ਜ਼ਰੂਰ ਵਧੇਗਾ।
ਹੂੰ
ਪੰਜਾਬ ਤੋਂ ਇਲਾਵਾ ਅਗਰ ਮੈਨੂੰ ਦੇਖਿਆ ਜਾਂਦਾ ਤਾਂ ਜਿਹੜੇ ਆਪਣੇ ਪੰਜਾਬੀ ਸਿੱਖ ਕਮਿਊਨਿਟੀ ਰਹਿੰਦੀ ਹੈ, ਉਹ ਪੱਕਾ ਇਸ ਦਾ ਵਿਰੋਧ ਕਰੇਗੀ।
ਜੀ। ਹੂੰ
ਪਰ ਗੱਲ ਇਹ ਆਂਦੀ ਉਸ ਨਜ਼ਰ ਜਿਹੜਾ ਵਿਰੋਧ ਹੈ ਉਹਨੂੰ ਕਿਸ ਨਜ਼ਰ ਨਾਲ ਦੇਖਿਆ ਜਾਂਦਾ, ਕਿ ਕੁਝ ਲੋਕ ਆ ਤੁਹਾਡੇ ਸਾਹਮਣੇ ਹੀ ਆ ਕਿ ਨੈਸ਼ਨਲ ਮੀਡੀਆ ਹੋ ਗਿਆ ਜਾਂ ਕੁਝ ਕੱਟੜ ਹਿੰਦੂ ਕਹਿ ਦਈਏ, ਜਿਨ੍ਹਾਂ ਨੂੰ ਸਿਰਫ ਮਤਲਬ ਪਿਆਰ ਮੁਹੱਬਤ ਹੋ ਗਿਆ, ਭਾਈਚਾਰੇ ਨਾਲ ਕੋਈ ਮਤਲਬ ਨਹੀਂ, ਸਿਆਸਤ ਉਹਨਾਂ ਨੇ ਕਰਨੀ ਹੈ।
ਹੂੰ ਜੀ। ਹੂੰ
ਉਹ ਕਹਿਣਗੇ ਇਹ ਤਾਂ ਖਾਲਿਸਤਾਨ ਨੂੰ ਪ੍ਰਮੋਟ ਕਰ ਰਹੇ ਨੇ, ਇਹ ਤਾਂ ਜੀ ਖਾਲਿਸਤਾਨੀ ਨੇ, ਖਾਲਿਸਤਾਨ ਨੂੰ ਪ੍ਰਮੋਟ ਕਰ ਰਹੇ ਨੇ, ਇਹ ਤਾਂ ਜੀ ਪੰਜਾਬ ਦਾ ਜਾਂ ਇੰਡੀਆ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਹੂੰ
ਕੁਝ ਲੋਕ ਹੁਣ ਉਹ ਇੱਧਰ ਨੂੰ ਹਵਾ ਦੇਣਗੇ।
ਹੂੰ
ਅਗਰ ਕੋਈ ਬੰਦਾ ਉਰੇ ਕੱਲ੍ਹ ਨੂੰ, ਹੁਣ ਪੰਜਾ ਆਪਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ, ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੁਸੀਂ ਅਗਰ ਜ਼ਿਆਦਾ ਮਾਹੌਲ ਖਰਾਬ ਹੋਇਆ ਤਾਂ ਭਗਵੰਤ ਮਾਨ ਕੋਲੇ ਇੱਕੋ ਹੀ ਰਸਤਾ ਹੈ, ਸੀ ਆਰ ਪੀ ਲਾਉਣੀ।
ਬਿਲਕੁਲ।
ਸੈਂਟਰ ਸਰਕਾਰ ਤੋਂ ਉਹ ਪੱਕਾ ਫੋਰਸ ਲੈਣਗੇ।
ਹੂੰ
ਉਹਨਾਂ ਨੂੰ ਅਗਰ ਹੁਣ ਲੱਗ ਰਿਹਾ ਕਿ ਐਮਰਜੈਂਸੀ ਆ ਰਹੀ ਹੈ, ਖੁਦ ਨਹੀਂ ਬੋਲਣਗੇ, ਉਹ ਇੱਥੇ ਕਿੰਤੂ ਪਰੰਤੂ ਨੂੰ ਕਰਨਗੇ, ਪਰ ਕਿਤੇ ਨਾ ਕਿਤੇ ਇਹਦੀ ਆੜ 'ਚ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ, ਪੰਜਾਬ ਪੁਲਿਸ ਨੂੰ ਥੋੜ੍ਹਾ ਜਿਹਾ ਸਟਰੋਂਗ ਬਣਾਉਣਗੇ।
ਹੂੰ ਹੂੰ ਜੀ।
ਅਗਰ ਉਹਨਾਂ ਨੂੰ ਲੱਗਦਾ ਕਿ ਪੰਜਾਬ ਪੁਲਿਸ ਇਹਨੂੰ ਨਹੀਂ ਮਤਲਬ ਕੰਟਰੋਲ ਕਰ ਸਕਦੀ, ਤਾਂ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀ ਹੈਲਪ ਲੈਣਗੇ ਲੈਣਗੇ। ਹਾਂ, ਜ਼ਰੂਰ ਹੋਏਗਾ, ਪਰ ਉਹਨੂੰ ਗੱਲ ਇਹੀ ਹੈ ਕਿ ਉਹਦੇ ਨਾਲ ਪੰਜਾਬ ਦਾ ਆਉਣ ਵਾਲਾ ਟਾਈਮ ਕਿੰਨਾ ਖਰਾਬ ਹੁੰਦਾ ਤਾਂ ਵਕਤ ਤੇ ਪਤਾ ਲੱਗੇਗਾ।
ਹੂੰ ਬਿਲਕੁਲ ਬਿਲਕੁਲ। ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੀ ਸੀ ਕਿ ਐਮਰਜੈਂਸੀ ਫਿਲਮ ਦਾ ਟ੍ਰੇਲਰ ਤਾਂ ਰਿਲੀਜ਼ ਹੋ ਚੁੱਕਿਆ ਹੈ। ਟ੍ਰੇਲਰ ਜੋ ਹੈ ਕਾਫੀ ਵਿਵਾਦਾਂ ਦੇ ਵਿੱਚ ਆ ਚੁੱਕਿਆ ਹੈ। ਹਾਲੇ ਫਿਲਮ ਜਿਹੜੀ ਹੈ ਉਹ ਕਿੰਨਾ ਕੁ ਇੱਥੇ ਵਿਵਾਦ ਖੜਾ ਕਰੇਗੀ, ਇਹ ਵੀ ਆਉਣ ਵਾਲਾ ਸਮਾਂ ਹੀ ਇੱਥੇ ਤੈਅ ਕਰੇਗਾ। ਤੇ ਤੁਸੀਂ ਵੀ ਆਪਣੇ ਵਿਚਾਰ ਤੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਮੈਂਟਾਂ ਦੇ ਰਾਹੀਂ, ਤੇ ਸਾਨੂੰ ਕਾਲ ਵੀ ਕਰ ਸਕਦੇ ਹੋ। ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਸਾਨੂੰ ਦੋ।